ایہہ ਫਾਰਮ جیہڑا ساڈے ਬਾਪੂ ਜੀ ਨੇ ਚਲਾਇਆ۔ ਜਿਹੜਾ ਉੱਥੇ ਟੀਮ ਆਉਂਦੇ ਆ, ਟੀਮ 'ਚ ਆ ਗਏ। ਤੁਹਾਡੇ ਦੇ ਫੋਨ ਦੇ ਕੈਮਰੇ ਵੀ ਵਧੀਆ ਹੋਣੇ ਆ।
ہاں جی۔
بنا لو۔ ایہہ ਜੀ ਬਰਾਊਨ ਐਗ ਆ, ਠੀਕ ਹੈ ਜੀ। ਬਰਾਊਨ ਆਂਡੇ ਦਾ ਵਰਲਡ ਰਿਕਾਰਡ।
ਮੰਗਲਵਾਰ ਈ ਕਿੱਦਾਂ ਦੀਆਂ ਖਬਰਾਂ ਕਰਾਉਣਾ ਤੂੰ ਮੇਰੇ ਕੋਲ?
ਦੁਆਰ ਵਹਿਮ ਜਿੰਨੇ ਮਰਜ਼ੀ ਅਸੀਂ ਕਰ ਲਈਏ।
ਉਹ ਅਸੀਂ ਬਣਾਏ।
ਅਸੀਂ ਆਪ ਖੁਦ ਬਣਾਏ ਆ।
ਪਰਮਾਤਮਾ ਨੇ ਵਾਰ ਕੁਝ ਚੁਣਿੰਦਾ ਬੰਦੇ ਨੇ ਦਿਨ ਵਾਰ ਟਾਈਮ ਬਣਾਇਆ ਦੁਨੀਆ ਨੂੰ ਚਲਾਉਣ ਵਾਸਤੇ।
ਪਰਮਾਤਮਾ ਕੋਈ ਵਾਰ ਨਹੀਂ। ਦੁਨੀਆ ਚਲਾਉਣ ਵਾਸਤੇ।
ਹੁਣ ਇੱਥੇ ਦਿਨ ਵਾ, ਕਈ ਦੇਸ਼ ਆ, ਕੁਝ ਦਿਨ ਇਹੋ ਜਹੇ ਵੀ, ਕੋਈ ਦੇਸ਼ ਇਹੋ ਜਹੇ ਵੀ ਹੈਗੇ ਜਿੱਥੇ 6 ਮਹੀਨੇ ਰਾਤ, 6 ਮਹੀਨੇ ਦਿਨ।
ਬਿਲਕੁਲ। ਹੈ ਨਾ? 6 ਮਹੀਨੇ, 6 ਮਹੀਨੇ ਦਾ ਦਿਨ ਜੀ। ਘੰਟਾ ਜਿਹੜਾ ਪਿੱਛੇ ਕਰ ਦਿੱਤਾ।
ਆਹ 24 ਘੰਟੇ ਟਾਈਮ ਚੱਲਿਆ ਨਾ, ਇਹ ਵਿੱਕੀ ਉਹ ਕੰਟਰੀਆਂ ਦਾ ਵਾ।
ਆਹੋ, ਇਹ ਤੇ
ਸਾਡਾ ਤਾਂ ਬਾਅਦ ਚ ਹੋਇਆ, ਸਾਡਾ ਤਾਂ
ਜਿੱਥੇ ਜਿੱਥੇ ਰਾਤ ਦਿਨ 6-6 ਮਹੀਨੇ ਆ ਨਾ, ਉਹ 24 ਘੰਟੇ ਹਿਸਾਬ ਨਾਲ ਕੰਮ ਕਰਦੇ ਆ।
ਹਾਂ ਜੀ, ਹਾਂ ਜੀ।
ਉਹਨਾਂ ਬਕਾਇਦਾ ਅਲਾਰਮ ਲੱਗੇ।
ਤੇ ਹੁਣ ਫੋਨ ਆਇਆ ਵੀ ਇਹ ਅੱਧੇ ਘੰਟੇ ਦਾ ਫਰਕ ਰਹਿ ਗਿਆ ਤੁਹਾਡੇ ਟਾਈਮ ਨਾਲ, ਮਤਲਬ 12.5 ਘੰਟੇ ਦਾ। ਤੇ ਉੱਥੇ ਰਾਤ ਪੈਣ ਡਈ ਏ, ਦਿਨ ਜਿੱਦਾਂ ਇੱਥੇ 6 ਵਜੇ ਆ, ਉੱਥੇ ਹੈਗੇ ਆ 5:30 ਆ।
ਤੁਸੀਂ ਹਿਸਾਬ ਲਾਓ, ਪਿੱਛੇ ਜਿਹੇ ਦੱਸਣ ਡਏ ਵੀ ਇਹ ਕਹਿਣ ਦਾ ਮਤਲਬ ਚਲੋ ਗੈਸ ਹੀ ਆ ਨਾ ਵਿਗਿਆਨਕਾਂ ਦੇ ਵੀ।
ਦੇਖੋ ਜੀ, ਚੀਨ ਦਾ ਜਿਹੜਾ ਪਾਣੀ ਬਣਾ ਲੂਗਾ ਉਹ ਇੰਨਾ ਪਾਣੀ ਤੇ ਨਹੀਂ ਹੋਊਗਾ ਵੀ ਉਹ ਆਮ ਹੋ ਗਿਆ, ਗਰਮ ਹੋ। ਮੇਰਾ ਨਾਂ ਜੀ ਗੁਰਨੌ ਨਿਹਾਲ ਸਿੰਘ ਦਾਬੀਆ ਜੀ, ਪਿੰਡ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ ਤੇ ਪੰਜਾਬ।
ਮੁਰਗੀ ਨੇ ਦਿੱਤਾ ਕਿੰਨੇ ਗ੍ਰਾਮ ਦਾ ਹੈ?
ਇਹ ਆਂਡਾ ਜੀ 232 ਗ੍ਰਾਮ ਦਾ ਆਂਡਾ ਜੀ, ਬਰਾਊਨ ਆਂਡਾ ਜੇ ਤੇ 232 ਗ੍ਰਾਮ ਦਾ। ਇਹ ਜੀ ਮੇਰੇ ਪਾਪਾ ਨੇ ਕਿਹਾ ਮੈਨੂੰ ਵੀ ਉਹ ਉੱਥੇ ਫਾਰਮ 'ਚ ਆਂਡਾ ਵਾ ਇੱਕ, ਮੈਂ ਵੇਖ ਕੇ ਆਇਆ, ਬਹੁਤ ਵੱਡਾ ਆਂਡਾ, ਤੇ ਉਹਨੂੰ ਲਿਆ ਘਰ, ਤੇ ਉਹਨੂੰ ਘਰ ਲਿਆ ਕੇ ਰੱਖ, ਟੁੱਟ ਜਾਣਾ ਈ ਆਂਡਾ, ਵੀ ਆਮ ਆਂਡੇ ਨਾਲੋਂ ਵੱਡਾ ਸਾਈਜ਼ ਆ, ਤੇ ਉਹਦਾ ਜਿਹੜਾ ਸ਼ੈੱਲ ਹੈ ਉਹ ਵੀ ਪਤਲਾ ਹੋਊਗਾ। ਤੇ ਮੈਂ ਉਹਨੂੰ ਫਿਰ, ਮੈਨੂੰ ਘਿਰਾਇਆ ਉਹਨੇ ਵੀ ਜਾ ਲੈ ਕੇ ਆ, ਤੇ ਮੈਂ ਲੈਣ ਗਿਆ, ਤੇ ਜਦੋਂ ਮੈਂ ਫੜਿਆ ਤੇ ਉਹ ਵਾਹਵਾ ਭਾਰਾ ਲੱਗਾ ਮੈਨੂੰ। ਤੇ ਮੈਂ ਕਿਹਾ ਚਲੋ ਤੋਲਾਂ ਇਹਨੂੰ ਵੀ ਕਿੰਨਾ ਕੁ ਵੇਟ ਆ ਜੀ। ਤੇ ਜਦੋਂ ਤੋਲਿਆ ਤੇ ਨਿਕਲਿਆ 232 ਗ੍ਰਾਮ। ਫਿਰ ਗੂਗਲ ਕੀਤਾ, ਗੂਗਲ 'ਚ ਫਿਰ ਨਿਕਲਿਆ ਮਹਾਰਾਸ਼ਟਰਾ ਦਾ ਰਿਕਾਰਡ 210 ਗ੍ਰਾਮ ਦਾ ਵਾਈਟ ਐਗ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਣੇ ਬੱਚਿਆਂ ਨੂੰ ਮੈਂ ਕੀਤਾ ਫੋਨ ਵੀ ਇੱਦਾਂ ਇੱਦਾਂ ਆਂਡਾ ਆ, ਇੰਡੀਅਨ ਨੈਸ਼ਨਲ ਰਿਕਾਰਡ ਤੋੜਿਆ ਵਾ। ਤੇ ਉਹਨਾਂ ਨੇ ਪੁੱਛਿਆ, "ਪਾਪਾ, ਵੇਟ ਕੀ ਇਹਦਾ?" ਤੇ ਫਿਰ ਮੈਂ ਦੱਸਿਆ ਵੇਟ 232 ਗ੍ਰਾਮ ਤੇ ਦੇਸੀ ਆਂਡਾ ਉਹਨਾਂ ਮੈਂ ਕਿਹਾ।
ਤੇ ਉਹਨਾਂ ਨੇ ਫਿਰ ਜਦੋਂ ਚੈੱਕ ਕੀਤਾ ਤਾਂ ਉਹ ਆਂਦਾ, ਤੁਸੀਂ ਤੇ ਵਰਲਡ ਰਿਕਾਰਡ ਤੋੜ ਦਿੱਤਾ, ਵੀ ਜਿਹੜਾ ਕਿ 282 ਗ੍ਰਾਮ ਦਾ ਵਰਲਡ ਰਿਕਾਰਡ ਆ ਬਰਾਊਨ ਆਂਡੇ ਦਾ, ਇਹ ਸਪੇਨ ਦਾ, 182, ਸੌਰੀ, 182 ਗ੍ਰਾਮ ਦਾ। ਹਾਂਜੀ, 182 ਗ੍ਰਾਮ ਦਾ ਸਪੇਨ ਦਾ ਰਿਕਾਰਡ ਤੋੜਤਾ ਤੁਸੀਂ, ਤੇ ਤੁਹਾਡਾ ਤੇ weight 50 gram ਜ਼ਿਆਦਾ ਉਹਦੇ ਨਾਲੋਂ। ਤੇ ਫਿਰ ਉਹਨਾਂ ਨੇ ਜਿਹੜਾ Guinness Book of World Record ਵਿੱਚ ਲਿਖਾਇਆ ਵਾ ਇਹਨੂੰ। 20 ਸਾਲ ਤੋਂ ਕਰ ਰਹੇ ਹਾਂ ਜੀ ਧੰਦਾ। ਤੇ ਬਾਕੀ ਜਿਹੜਾ ਅੰਡਾ ਆਮ ਸਾਈਜ਼ ਜਿਹੜਾ ਉਹ 50 ਤੋਂ 60 ਗ੍ਰਾਮ, 70, ਤੇ ਜੇ ਕੋਈ ਡਬਲ ਜੋਕ ਅੰਡਾ ਆ ਜੇ ਤੇ ਉਹ 100 ਗ੍ਰਾਮ ਦਾ ਹੋ ਜਾਏਗਾ, 110 ਦਾ ਹੋ ਜਾਊਗਾ, ਤੇ ਹਾਈਐਸਟ ਜਿਹੜਾ ਅੰਡਾ 120 ਗ੍ਰਾਮ ਦਾ, ਇਸ ਤੋਂ ਵੱਧ ਨਹੀਂ ਹੁੰਦਾ ਕੋਈ।
ਪਤਾ ਲੱਗਾ ਅੰਡਾ ਵੱਡਾ ਤੇ ਕਿਹਨੂੰ ਪਤਾ ਲੱਗਾ, ਕਿਸ ਤਰ੍ਹਾਂ ਪਤਾ ਲੱਗਿਆ?
ਇਹ ਜੀ ਮੇਰੇ ਪਾਪਾ ਨੂੰ ਪਤਾ ਲੱਗਾ ਜੀ, ਤੋ ਉਹਨਾਂ ਨੇ ਜਦੋਂ ਵੇਖਿਆ ਜਾ ਕੇ ਤੇ ਉਹ ਫਿਰ ਮੈਨੂੰ ਕਹਿੰਦੇ ਜੀ ਇਹ ਕੁਦਰਤੀ ਕਰਿਸ਼ਮਾ ਵਾ, ਇਹ ਫੀਡ ਨਾਲ ਨਹੀਂ ਜੇ ਕੰਸਰਨ ਕੋਈ ਵੀ। ਬਾਕੀ ਜਿਹੜੇ ਅਸੀਂ ਫੀਡ ਪਾਉਂਦੇ ਆ ਉਹ ਸਾਡੀ ਆਪਣੀ ਫਾਰਮ ਦੀ ਮੈਨੂਫੈਕਚਰਿੰਗ ਆ ਤੇ ਅਸੀਂ ਰੈਡੀਮੇਡ ਫੀਡ ਨਹੀਂ ਲਿਆਉਂਦੇ। ਤੇ ਮੁਰਗੀ ਵੀ ਹੈਲਥੀ ਸਾਡੀ, ਉੱਦਾਂ ਵੈਸੇ ਵੀ ਹੈਲਥੀ ਆ, ਬਟ ਇਹ ਕੁਦਰਤੀ ਕਰਿਸ਼ਮਾ ਵਾ ਜਿਹੜਾ ਇਹ ਜੀ। ਇਹਨੂੰ ਬਸ ਹੁਣ ਇੱਕ ਦੋ ਦਿਨ ਰੱਖਾਂਗੇ ਇੱਥੇ ਆਊਟ ਆਫ ਫਰਿੱਜ, ਤੇ ਉਸ ਤੋਂ ਬਾਅਦ ਫਿਰ ਫਰਿੱਜ 'ਚ ਰੱਖਾਂਗੇ, ਫਿਰ ਉਸ ਤੋਂ ਬਾਅਦ ਕੱਢਾਂਗੇ ਨਹੀਂ ਬਾਹਰ ਇਹਨੂੰ, ਠੀਕ ਹੈ ਜੀ। ਤੇ ਜਿੰਨੇ ਚਿਰ ਤੱਕ ਉਹ ਟੀਮ ਨਹੀਂ ਆਉਂਦੀ।
ਇਸ ਤੋਂ
ਦੋਸਤ, ਮਿੱਤਰ, ਰਿਸ਼ਤੇਦਾਰ ਸਾਰੇ ਬੜੇ ਖੁਸ਼ ਨੇ, ਹਾਂਜੀ, ਵੀ ਵਰਲਡ ਰਿਕਾਰਡ ਟੁੱਟ ਗਿਆ ਅੰਡੇ ਦਾ ਜੀ। ਤੇ ਫੋਨ ਵੀ ਆ ਰਹੇ ਆ, ਬਾਹਰੋਂ ਵੀ ਫੋਨ ਆ ਰਹੇ ਆ, ਇੱਥੋਂ ਵੀ ਆਪਣੇ ਰਿਸ਼ਤੇਦਾਰ ਫੋਨ ਕਰਨ ਡੇ ਆ, ਪਿੰਡ ਦੇ ਦੋਸਤ ਮਿੱਤਰ ਵੀ ਆਏ ਨੇ ਵੇਖਣ।
ਲਾਸਟ ਵਿੱਚ ਉਹਨਾਂ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਧੰਦੇ ਨਾਲ ਜੁੜਨਾ ਚਾਹੁੰਦੇ?
ਵੇਖੋ ਜੀ, ਪੋਲਟਰੀ ਫਾਰਮ ਇੱਕ ਲਾਹੇਵੰਦ ਧੰਦਾ। ਹਾਂਜੀ, ਜੇ ਅਸੀਂ ਮਿਹਨਤ ਕਰਦੇ ਹਾਂ, ਠੀਕ ਹੈ ਜੀ, ਮਿਹਨਤ ਦੇ ਨਾਲ ਨਾਲ ਵੇਖੋ ਆਪਣਾ ਆਂਡਾ ਪ੍ਰੋਡਿਊਸ ਕਰਨਾ ਹੁੰਦਾ ਜਾਂ ਮੀਟ ਜਿਹੜਾ ਅਸੀਂ ਬਰੈਲਰ ਬਣਾਉਂਦੇ ਹਾਂ, ਤੇ ਉਸ ਤੋਂ ਨਾਲ ਨਾਲ ਸਾਨੂੰ ਸੇਲ ਵੀ ਰੱਖਣੀ ਪਏਗੀ ਨਾਲ। ਹਾਂਜੀ, ਵੀ ਸੇਲ ਜਿਹੜੀ ਤੁਹਾਨੂੰ ਆਪਣੇ ਹੱਥ 'ਚ ਕਰਨੀ ਪਏਗੀ ਇਹ ਪ੍ਰੋਫਿਟ ਵੱਧ ਲੈਣ ਵਾਸਤੇ। ਹਾਂਜੀ।